ਅਣਵਿਆਹੀ ਮਾਂ ਦੀ ਦਰਦ ਭਰੀ ਦਾਸਤਾਨ। ਇਹ ਕਹਾਣੀ ਹਰਜੀਤ ਕੌਰ ਜੀ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਲਾਈਕ ਕਰਨਾ ਨਾ ਭੁੱਲਿਓ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਇਹ ਕਹਾਣੀ ਹੈ ਨਿੰਮੋ ਦੀ, ਜਿਸ ਨਾਲ ਜੋ ਬੀਤੀ ਉਹੀ ਹੀ ਜਾਣਦੀ ਹੈ। ਬਹੁਤ ਵਧੀਆ ਜ਼ਿੰਦਗੀ ਸੀ ਨਿੰਮੋ ਦੀ। ਦੋ ਭੈਣਾਂ, ਦੋ ਭਰਾ, ਮਾਂ ਬਾਪ, ਇੱਕ ਭਰਜਾਈ ਭਤੀਜਾ, ਸਾਰਾ ਪਰਿਵਾਰ ਪਿਆਰ ਨਾਲ ਰਹਿੰਦਾ ਸੀ। ਨਿੰਮੋ ਦੀਆਂ ਦੋ ਵੱਡੀਆਂ ਭੈਣਾਂ ਵਿਆਹੀਆਂ ਹੋਈਆਂ ਸਨ ਤੇ ਵੱਡਾ ਭਰਾ ਵੀ, ਇੱਕ ਛੋਟਾ ਭਰਾ ਤੇ ਨਿੰਮੋ ਵਿਆਹੁਣ ਵਾਲੇ ਸਨ। ਨਿੰਮੋ ਬਹੁਤ ਸੁਨੱਖੀ ਸੀ ਤੇ ਕੰਮਕਾਰ ਨੂੰ ਵੀ ਸੁਚੱਜੀ ਸੀ। ਨਿੰਮੋ ਲਈ ਉਹਦੀ ਵੱਡੀ ਭੈਣ ਮੰਨਾ ਦੇ ਸਹੁਰੇ ਨੇ ਸਾਕ ਦੀ ਦੱਸ ਪਾਈ। ਉਹਨਾਂ ਦੀ ਕੋਈ ਰਿਸ਼ਤੇਦਾਰੀ ਸੀ, ਜ਼ਮੀਨ ਭਾਂਡਾ ਚੰਗਾ ਸੀ, ਕੱਲਾ ਮੁੰਡਾ ਤੇ ਤਿੰਨ ਭੈਣਾਂ ਸਨ। ਨਿੰਮੋ ਦੀਆਂ ਭੈਣਾਂ, ਭਰਾ ਤੇ ਮਾਂ-ਬਾਪ ਨੇ ਮੁੰਡਾ ਤੇ ਘਰ-ਬਾਰ ਵੇਖ ਮੁੰਡੇ ਨੂੰ ਪਿਆਰ ਦੇ ਦਿੱਤਾ ਅਤੇ ਉਹ ਤਿੰਨ ਚਾਰ ਜੀਅ ਹੈ ਕਿ ਕੁੜੀ ਨੂੰ ਪਿਆਰ ਦੇ ਗਏ। ਸਾਰੇ ਖੁਸ਼ ਸਨ ਕਿ ਨਿੰਮੋ ਲਈ ਚੰਗਾ ਘਰ-ਬਾਰ ਮਿਲ ਗਿਆ ਹੈ। ਪਰ ਨਿੰਮੋ ਦਾ ਛੋਟਾ ਜੀਜਾ ਕਹਿੰਦਾ ਕਿ ਤੁਸੀਂ ਇੱਕ ਗੱਲ ਨੋਟ ਕੀਤੀ, ਮੁੰਡੇ ਦੀਆਂ ਅੱਖਾਂ ਲਾਲ ਸਨ, ਕਿਤੇ ਕੋਈ ਨਸ਼ਾ ਨਾ ਕਰਦਾ ਹੋਵੇ। ਮੈਂ ਤਾਂ ਉਸ ਨੂੰ ਕਿਹਾ ਤਾਂ ਕੋਲੋਂ ਭੈਣ ਬੋਲ ਪਈ ਕਿ ਸਵੇਰੇ ਅੱਖ ਵਿੱਚ ਭੂੰਡੀ ਜਿਹੀ ਪੈ ਗਈ ਸੀ, ਮਲਣ ਨਾਲ ਅੱਖ ਲਾਲ ਹੋ ਗਈ। ਨਿੰਮੋ ਦੇ ਵੱਡੇ ਭੈਣ ਤੇ ਜੀਜਾ ਕਹਿਣ ਲੱਗੇ, ਵੇਖੋ ਸਾਡੇ ਬਾਪੂ ਦਾ ਉੱਥੇ ਜ਼ਿਆਦਾ ਜਾਣ ਆਉਣ ਨਹੀਂ ਹੈ ਤੇ ਨਸ਼ਾ ਕਰਨ ਵਾਲਾ ਤਾਂ ਘਰਦਿਆਂ ਨੂੰ ਪਤਾ ਨਹੀਂ ਲੱਗਣ ਦਿੰਦਾ। ਉੱਥੇ ਜੇ ਕੋਈ ਜਾਣ ਪਹਿਚਾਣ ਨਿਕਲਦੀ ਹੈ ਤਾਂ ਆਪਾਂ ਪੁੱਛ ਪੜਤਾਲ ਕਰ ਲਈਏ। ਉਦੋਂ ਫੋਨ ਤਾਂ ਅਜੇ ਆਏ ਨਹੀਂ ਸੀ, ਇਸ ਕਰਕੇ ਉੱਥੇ ਜਾ ਕੇ ਹੀ ਪਤਾ ਕਰਨਾ ਪੈਣਾ ਸੀ। ਮੰਨਾ ਕਹਿੰਦੀ ਕਿ ਅਸੀਂ ਜਾਂਦੇ ਹਾਂ ਤੇ ਪਾਪਾ ਜੀ ਨੂੰ ਕਹਾਂਗੇ ਕਿ ਵਿਆਹ ਪੁੱਛਣ ਦੇ ਬਹਾਨੇ ਜਾ ਕੇ ਉੱਥੇ ਇੱਕ ਦੋ ਦਿਨ ਰਹਿਣ ਤੇ ਹੋਰ ਵੀ ਕਿਸੇ ਤੋਂ ਪੁੱਛ ਲੈਣ, ਤਾਂ ਆਪੇ ਪਤਾ ਲੱਗ ਜਾਵੇਗਾ। ਉਹ ਘਰ ਗਏ ਤਾਂ ਮੰਨਾ ਦੇ ਪ੍ਰਾਹੁਣੇ ਸੁੱਖਾ ਸਿੰਘ ਨੇ ਆਪਣੇ ਬਾਪੂ ਨੂੰ ਸਾਰੀ ਗੱਲ ਦੱਸੀ ਤਾਂ ਉਹ ਕਹਿੰਦਾ ਕਿ ਆਪਾਂ ਕੁੜੀ ਰੋੜਨੀ ਥੋੜ੍ਹਾ ਏ, ਮੈਂ ਜਾ ਕੇ ਸਾਰਾ ਪਤਾ ਕਰ ਲੈਂਦਾ ਹਾਂ। ਤੁਹਾਡੀ ਮਾਂ ਦੀ ਮਾਸੀ ਦੀ ਧੀ ਉੱਥੇ ਰਹਿੰਦੀ ਹੈ। ਤੁਹਾਡੀ ਮਾਂ ਦੇ ਪੂਰੇ ਹੋਣ ਤੋਂ ਬਾਅਦ ਕਦੇ ਗਏ ਤਾਂ ਨਹੀਂ, ਪਰ ਹੁਣ ਤਾਂ ਜਾਣਾ ਹੀ ਪੈਣਾ ਹੈ। ਨਾਲੇ ਮੁੰਡੇ ਦੇ ਘਰ ਵੀ ਜਾ ਆਵਾਂਗਾ, ਉਹਨਾਂ ਨਾਲ ਵੀ ਸਾਕਾਗਿਰੀ ਪੈਂਦੀ ਹੈ, ਭਾਵੇਂ ਦੂਰੋਂ ਹੀ ਸਹੀ। ਸੁੱਖਾ ਸਿੰਘ ਦਾ ਬਾਪੂ ਮੱਘਰ ਸਿੰਘ ਸਵੇਰੇ ਹੀ ਬੱਸ ਚੜ੍ਹ ਚੱਲ ਪਿਆ। ਪੈਂਡਾ ਵਾਹਵਾ ਸੀ, ਇਸ ਲਈ ਉਹ ਸ਼ਾਮ ਨੂੰ ਉਹਨਾਂ ਦੇ ਪਿੰਡ ਪਹੁੰਚ ਗਿਆ ਤੇ ਆਪਣੀ ਘਰਵਾਲੀ ਦੀ ਮਾਸੀ ਦੀ ਧੀ ਵੱਲ ਚਲਾ ਗਿਆ। ਉਹ ਦੋਵੇਂ ਜੀਅ ਉਸ ਨੂੰ ਵੇਖ ਕੇ ਕਹਿੰਦੇ ਕਿ ਅੱਜ ਭਾ ਕਿਵੇਂ ਰਾਹ ਭੁੱਲ ਗਿਆ, ਤਾਂ ਉਹ ਕਹਿੰਦਾ ਕਿ ਬਸ ਕੰਮ ਹੀ ਆਇਆ ਹਾਂ।
ਆਪਣੇ ਪਿੰਡ ਸੁਰਜਨ ਸਿੰਘ ਹੈ ਨਾ, ਉਹ ਮੈਨੂੰ ਪਿਛਲੇ ਮਹੀਨੇ ਇੱਕ ਵਿਆਹ 'ਤੇ ਮਿਲਿਆ ਤਾਂ ਕਹਿੰਦਾ ਕਿ ਮੇਰੇ ਮੁੰਡੇ ਵੱਲ ਕਿਸੇ ਚੰਗੇ ਘਰ ਦੀ ਕੁੜੀ ਦਾ ਰਿਸ਼ਤਾ ਕਰਾ। ਮੇਰੇ ਮੁੰਡੇ ਨੂੰ ਸੱਠ ਕਿੱਲੇ ਆਉਂਦੇ ਨੇ। ਉਹ ਕਹਿੰਦੇ ਕਿ ਤੀਹ ਹੀ ਨੇ, ਤੀਹ ਉਹਦੇ ਚਾਚੇ ਦੇ ਨੇ। ਉਹਦਾ ਬੱਚਾ ਨਹੀਂ ਹੋਇਆ ਤੇ ਉਹ ਉਹਨੂੰ ਆਪਣੀ ਹੀ ਦੱਸਦਾ ਏ। ਉਸਨੇ ਕੀ ਪਤਾ ਦੇਣੀ ਵੀ ਏ ਕਿ ਨਹੀਂ। ਨਾਲੇ ਇਕੱਲਾ ਮੁੰਡਾ ਹੋਣ ਕਰਕੇ ਉਹ ਤਾਂ ਬਹੁਤ ਵਿਗੜਿਆ ਹੋਇਆ ਹੈ। ਜੀਪ ਰੱਖੀ ਹੈ ਤੇ ਲੋਫਰ ਜਿਹੇ ਮੁੰਡਿਆਂ ਦੇ ਨਾਲ ਰਲ ਕੇ ਦਾਰੂ ਪੀਂਦਾ ਏ ਤੇ ਮੈਂ ਤਾਂ ਸੁਣਿਆ ਕੋਈ ਹੋਰ ਨਸ਼ਾ ਵੀ ਕਰਦਾ ਏ। ਮੱਘਰ ਸਿੰਘ ਦਾ ਸਾਢੂ ਕਹਿਣ ਲੱਗਾ। ਮੱਘਰ ਸਿੰਘ ਕਹਿੰਦਾ, ਓਹੋ, ਇਹ ਤਾਂ ਬਹੁਤ ਗਲਤ ਕੰਮ ਹੋ ਚੱਲਿਆ ਸੀ। ਆਪਣੀ ਸੁੱਖੇ ਦੀ ਸਾਲੀ ਦਾ ਸਾਕ ਕਰਾ ਦਿੱਤਾ ਹੈ। ਉਹ ਚਾਰ ਦਿਨ ਪਹਿਲਾਂ ਹੀ ਪਿਆਰ ਦੇ ਕੇ ਗਏ ਨੇ। ਭਾ ਤੁਸੀਂ ਸਾਨੂੰ ਹੀ ਪੁੱਛ ਲੈਂਦੇ। ਉਹ ਤਾਂ ਮੁੰਡਾ ਹੈ ਨਹੀਂ ਵਿਆਹੁਣ ਲਾਇਕ, ਐਵੇਂ ਕੁੜੀ ਦੀ ਜ਼ਿੰਦਗੀ ਰੋੜ੍ਹਨੀ ਏ। ਬਹੁਤ ਗਲਤ ਕੀਤਾ ਸੁਰਜਨ ਸਿੰਘ ਨੇ। ਬੇਬੇ ਦੀ ਪੁਰਾਣੀ ਸਕੀਰੀ ਸੀ, ਉਹਦਾ ਵੀ ਲਿਹਾਜ਼ ਵੀ ਨਹੀਂ ਕੀਤਾ। ਮੈਂ ਤਾਂ ਉਹਨਾਂ ਨੂੰ ਕਹਾਂਗਾ ਕਿ ਜਵਾਬ ਦੇ ਦਿਓ। ਪਰ ਭਾ ਉਹਨਾਂ ਨੂੰ ਪਤਾ ਨਾ ਲੱਗੇ ਕਿ ਤੁਸੀਂ ਸਾਡੇ ਕੋਲ ਆਏ ਸੀ। ਉਹ ਤਾਂ ਮੁੰਡਾ ਬਹੁਤ ਭੈੜਾ ਏ, ਸਾਡੇ ਨਾਲ ਬੈਰ ਬਣ ਜਾਵੇਗਾ। ਮੱਘਰ ਸਿੰਘ ਕਹਿੰਦਾ, ਮੈਂ ਹੁਣ ਹਨੇਰੇ ਹੋਏ ਹੀ ਆਇਆ ਹਾਂ ਤੇ ਸਵੇਰੇ ਮੈਂ ਮੂੰਹ ਹਨੇਰੇ ਚਲਾ ਜਾਵਾਂਗਾ। ਕਿਸੇ ਨੂੰ ਪਤਾ ਨਹੀਂ ਲੱਗਣਾ ਕਿ ਮੈਂ ਇੱਥੇ ਆਇਆ ਸੀ। ਰਾਤ ਰੋਟੀ ਪਾਣੀ ਖਾ ਮੱਘਰ ਸਿੰਘ ਪੈ ਗਿਆ, ਪਰ ਉਸਨੂੰ ਸਾਰੀ ਰਾਤ ਨੀਂਦ ਨਾ ਆਈ। ਉਹ ਸਵੇਰੇ ਹੀ ਚਾਹ ਦਾ ਕੱਪ ਪੀ ਉੱਥੋਂ ਨਿਕਲ ਗਿਆ ਤੇ ਉਹ ਉੱਥੋਂ ਸਿੱਧਾ ਆਪਣੇ ਕੁੜਮਾਂ ਦੇ ਘਰ ਆ ਗਿਆ। ਨਿੰਮੋ ਦਾ ਬਾਪੂ ਉਸ ਨੂੰ ਵੇਖ ਕੇ ਅੱਗੋਂ ਉੱਠ ਕੇ ਮਿਲਿਆ ਤਾਂ ਉਹ ਕਹਿੰਦਾ, ਭਰਾਵਾ ਮੈਨੂੰ ਮਾਫ਼ ਕਰ ਦੇ, ਮੇਰੇ ਤੋਂ ਬਹੁਤ ਵੱਡਾ ਪਾਪ ਹੋਣ ਲੱਗਾ ਸੀ। ਮੁੰਡਾ ਤਾਂ ਸੱਚਮੁੱਚ ਠੀਕ ਨਹੀਂ। ਨਿੰਮੋ ਦਾ ਬਾਪੂ ਕਹਿੰਦਾ, ਭਾਜੀ ਤੁਸੀਂ ਕਿਹੜਾ ਜਾਣ ਕੇ ਕਰਾਇਆ ਸੀ, ਚਲੋ ਪਰਮਾਤਮਾ ਦਾ ਸ਼ੁਕਰ ਹੈ ਕਿ ਵੇਲੇ ਨਾਲ ਪਤਾ ਲੱਗ ਗਿਆ। ਸਾਰੇ ਉਸ ਕੋਲ ਆ ਕੇ ਬੈਠੇ ਤੇ ਉਸਨੇ ਸਾਰੀ ਗੱਲ ਦੱਸੀ ਤਾਂ ਭਜਨ ਕਹਿੰਦਾ, ਮਾਸਟਰ ਜੀ ਹੁਣ ਤੁਸੀਂ ਉਹਨਾਂ ਨੂੰ ਜਵਾਬ ਦੇ ਦਿਓ। ਮੱਘਰ ਸਿੰਘ ਕਹਿੰਦਾ, ਪੁੱਤਰ ਉਹ ਕਹਿੰਦੇ ਸਨ ਕਿ ਅਸੀਂ ਮੁੰਡੇ ਦਾ ਵਿਆਹ ਛੇਤੀ ਕਰਨਾ ਹੈ, ਜਦੋਂ ਵਿਆਹ ਬਾਰੇ ਪੁੱਛਣਗੇ ਤਾਂ ਮੈਂ ਜਵਾਬ ਦੇ ਦਿਆਂਗਾ। ਸੁਰਜਨ ਸਿੰਘ ਨੇ ਮਹੀਨੇ ਕੁ ਬਾਅਦ ਆਪਣੀ ਲਾਗੀ ਨੂੰ ਮੱਘਰ ਸਿੰਘ ਕੋਲ ਵਿਆਹ ਲਈ ਭੇਜਿਆ ਤਾਂ ਉਹ ਕਹਿੰਦਾ ਕਿ ਜਾ ਕੇ ਉਹਨਾਂ ਨੂੰ ਕਹਿ ਦਈਂ ਕਿ ਤੂੰ ਮੈਨੂੰ ਹਨੇਰੇ ਵਿੱਚ ਰੱਖਿਆ ਹੈ, ਤੇਰਾ ਮੁੰਡਾ ਨਸ਼ੇ ਕਰਦਾ ਹੈ, ਇਸ ਕਰਕੇ ਮੇਰੇ ਵੱਲੋਂ ਜਵਾਬ ਹੈ, ਮੈਂ ਐਵੇਂ ਕਿਸੇ ਦੀ ਧੀ ਦੀ ਜ਼ਿੰਦਗੀ ਖਰਾਬ ਕਰਾਂ। ਇਹ ਜਵਾਬ ਸੁਣ ਕੇ ਉਸਨੂੰ ਸੱਤੀ ਕੱਪੜੀ ਅੱਗ ਲੱਗ ਗਈ ਤੇ ਉਹ ਕਹਿੰਦਾ, ਮੈਂ ਦੱਸਾਂਗਾ ਮੱਘਰ ਸਿੰਘ ਨੂੰ ਕਿ ਕਿਵੇਂ ਮੇਰੇ ਮੁੰਡੇ ਦਾ ਰਿਸ਼ਤਾ ਤੋੜਿਆ ਹੈ। ਮੁੰਡਾ ਕਚੀਚੀਆਂ ਵੱਟਦਾ ਕਹਿੰਦਾ, ਬਾਪੂ ਤੂੰ ਫਿਕਰ ਨਾ ਕਰ, ਮੈਨੂੰ ਭਾਵੇਂ ਉਹ ਕੁੜੀ ਕੱਢ ਕੇ ਲਿਆਉਣੀ ਪਵੇ, ਮੈਂ ਛੱਡਦਾ ਨਹੀਂ।
ਨਿੰਮੋ ਦਾ ਪਰਿਵਾਰ ਸੋਚਦਾ ਹੈ ਕਿ ਚਲੋ ਵੇਲੇ ਨਾਲ ਹੀ ਪਤਾ ਚੱਲ ਗਿਆ, ਨਹੀਂ ਕੁੜੀ ਦੀ ਜ਼ਿੰਦਗੀ ਖਰਾਬ ਹੋ ਜਾਣੀ ਸੀ। ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੀ ਧੀ ਨਾਲ ਕੀ ਹੋਣ ਵਾਲਾ ਹੈ। ਨਿੰਮੋ ਉਹਨਾਂ ਦਾ ਘਰ ਸੜਕ ਦੇ ਉੱਤੇ ਹੀ ਸੀ ਤੇ ਉਹਦੇ ਬਾਪੂ ਨੇ ਆਪਣੀ ਪੈਲੀ ਵਿੱਚ ਹੀ ਮਕਾਨ ਬਣਾਏ ਸਨ। ਮੁੰਡੇ ਵਾਲੇ ਉਹਨਾਂ ਦੇ ਘਰ ਆਏ ਹੋਏ ਸਨ ਤੇ ਉਹਨਾਂ ਦੇ ਥਾਂ ਟਿਕਾਣੇ ਬਾਰੇ ਜਾਣਦੇ ਸਨ। ਉਸ ਮੁੰਡੇ ਨੇ ਆਪਣੇ ਨਾਲ ਚਾਰ ਪੰਜ ਮੁੰਡੇ ਲਏ ਤੇ ਜੀਪ ਤੇ ਨਿੰਮੋ ਦੇ ਘਰ ਨੂੰ ਚੱਲ ਪਏ। ਉਹ ਜਦੋਂ ਉੱਥੇ ਪਹੁੰਚੇ ਤਾਂ ਨਿੰਮੋ ਦਾ ਬਾਪੂ ਤੇ ਵੱਡਾ ਭਰਾ ਘਰ ਤੋਂ ਥੋੜ੍ਹੀ ਦੂਰ ਹੀ ਖੇਤਾਂ ਵਿੱਚ ਕੰਮ ਕਰ ਰਹੇ ਸਨ। ਨਿੱਕਾ ਤੇ ਉਸ ਦੀ ਬੇਬੇ ਅੰਦਰ ਬੈਠੇ ਸੀ। ਉਹ ਦੋਵੇਂ ਨਨਾਣ ਭਰਜਾਈ ਬਾਹਰ ਨਿੰਮ ਦੀ ਛਾਵੇਂ ਤੰਦੂਰ ਤੇ ਦੁਪਹਿਰ ਦੀਆਂ ਰੋਟੀਆਂ ਲਾਹ ਰਹੀਆਂ ਸੀ। ਜਦੋਂ ਇੱਕ ਜੀਪ ਉਹਨਾਂ ਦੇ ਘਰ ਅੱਗੇ ਆ ਕੇ ਰੁਕੀ ਤਾਂ ਨਿੰਮੋ ਦੀ ਭਰਜਾਈ ਉਸ ਨੂੰ ਕਹਿੰਦੀ, ਆ ਸਾਡੇ ਘਰ ਕੌਣ ਆ ਗਿਆ? ਇੰਨੇ ਚਿਰ ਨੂੰ ਇੱਕ ਮੁੰਡਾ ਜੀਪ ਵਿੱਚੋਂ ਉਤਰ ਕੇ ਆਇਆ ਤੇ ਕਹਿੰਦਾ, ਭੈਣ ਜੀ ਪਾਣੀ ਪੀਣਾ ਸੀ। ਨਿੰਮੋ ਦੀ ਭਰਜਾਈ ਉਸ ਨੂੰ ਕਹਿੰਦੀ, ਨਿੰਮੋ ਤੂੰ ਰੋਟੀਆਂ ਲਾਹ, ਮੈਂ ਇਹਨੂੰ ਪਾਣੀ ਲਿਆ ਦਿਆਂ। ਉਹ ਪਾਣੀ ਲੈ ਕੇ ਆਈ ਤਾਂ ਉਹ ਮੁੰਡਾ ਉੱਥੇ ਨਹੀਂ ਸੀ। ਉਹ ਨਿੰਮੋ ਨੂੰ ਆਵਾਜ਼ਾਂ ਮਾਰਦੀ, ਨਿੰਮੋ ਕਿੱਥੇ ਗਈ? ਤੰਦੂਰ ਵਿੱਚ ਸਾਰੀਆਂ ਰੋਟੀਆਂ ਸੜ ਗਈਆਂ ਹੋਣੀਆਂ ਨੇ। ਉਸਨੇ ਬਾਹਰ ਜਾ ਕੇ ਵੇਖਿਆ ਤਾਂ ਨਾ ਜੀਪ ਸੀ ਤੇ ਨਾ ਉਹ ਮੁੰਡਾ। ਨਿੰਮੋ ਨਿੰਮੋ ਕਰਦੀ ਉਹ ਅੰਦਰ ਭੱਜੀ ਗਈ। ਬੇਬੇ ਨਿੰਮੋ, ਕੀ ਹੋਇਆ ਨਿੰਮੋ ਨੂੰ? ਉਹ ਦੋਵੇਂ ਮਾਂ ਪੁੱਤਰ ਬਾਹਰ ਨੂੰ ਭੱਜੇ ਆਏ ਤਾਂ ਉਹ ਨਿੱਕੇ ਨੂੰ ਕਹਿੰਦੀ, ਛੇਤੀ ਭੱਜ ਕੇ ਆਪਣੇ ਭਰਾ ਤੇ ਬਾਪੂ ਨੂੰ ਸੱਦ ਕੇ ਲਿਆ। ਉਹ ਕਹਿੰਦਾ ਹੈ ਕਿ ਭਾਬੀ ਹੋਇਆ ਕੀ? ਤੈਨੂੰ ਕਿਹਾ ਛੇਤੀ ਬੁਲਾ ਕੇ ਲਿਆ, ਟਾਈਮ ਨਹੀਂ ਹੈ ਦੱਸਣ ਦਾ। ਨਿੱਕੇ ਦੇ ਜਾਣ ਤੋਂ ਬਾਅਦ ਉਹ ਬੇਬੇ ਨੂੰ ਦੱਸਦੀ ਹੈ, ਬੇਬੇ ਜੀਪ ਆਈ ਸੀ, ਉਸ ਵਿੱਚ ਚਾਰ ਪੰਜ ਮੁੰਡੇ ਸੀ, ਮੈਨੂੰ ਲੱਗਦਾ ਇਹ ਉਹ ਹੋਣਗੇ ਜਿਨ੍ਹਾਂ ਨੂੰ ਆਪਾਂ ਸਾਕ ਦਾ ਜਵਾਬ ਦਿੱਤਾ। ਬੇਬੇ, ਉਹਨਾਂ ਬਾਪੂ ਹੁਰਾਂ ਦੇ ਆਉਂਦਿਆਂ ਨੂੰ ਨਿੰਮੋ ਨੂੰ ਲੈ ਕੇ ਕਿਤੇ ਤੇ ਕਿਤੇ ਨਿਕਲ ਜਾਣਾ। ਹਾਏ ਆਪਾਂ ਕੀ ਕਰੀਏ? ਇੰਨੇ ਨੂੰ ਉਹ ਤਿੰਨੇ ਪਿਓ ਪੁੱਤਰ ਭੱਜੇ ਆਏ। ਉਹਨਾਂ ਨੂੰ ਕੋਈ ਗੱਲ ਸਮਝ ਨਹੀਂ ਆ ਰਹੀ ਸੀ। ਉਹਨਾਂ ਦੇ ਆਉਂਦਿਆਂ ਨੂੰ ਬੇਬੇ ਦਾ ਰੋਣ ਪਿੱਟਣ ਲੱਗ ਪਈ। ਉਹ ਕਹਿੰਦੇ ਕਿ ਕੀ ਹੋ ਗਿਆ ਨਿੰਮੋ ਨੂੰ? ਨਿੰਮੋ ਦੀ ਭਰਜਾਈ ਉਹਨਾਂ ਨੂੰ ਸਾਰੀ ਗੱਲ ਦੱਸੀ ਤਾਂ ਉਹ ਤਿੰਨੇ ਪਿਓ ਪੁੱਤਰ ਭੱਜ ਪਏ। ਨਿੱਕੇ ਨੂੰ ਪਿੰਡ ਆਪਣੇ ਚਾਚੇ ਵੱਲ ਘੱਲਿਆ। ਵੱਡਾ ਸਰਦਾਰਾ ਘਰੋਂ ਸਕੂਟਰ ਲੈਣ ਗਿਆ, ਕਿਉਂਕਿ ਉਦੋਂ ਸਕੂਟਰ ਕਿਸੇ ਤਕੜੇ ਬੰਦੇ ਕੋਲ ਹੀ ਹੁੰਦਾ ਸੀ ਤੇ ਨਿੰਮੋ ਦੇ ਬਾਪੂ ਨੇ ਗੁਰਦੁਆਰਾ ਸਾਹਿਬ ਵਿੱਚ ਅਨਾਉਂਸਮੈਂਟ ਕਰਵਾਈ। ਮਿੰਟਾਂ ਵਿੱਚ ਹੀ ਸਾਰਾ ਪਿੰਡ ਇਕੱਠਾ ਹੋ ਗਿਆ। ਸਭ ਕਹਿਣ ਲੱਗੇ ਕਿ ਸਾਡੀ ਧੀ ਨੂੰ ਕੋਈ ਲੈ ਕੇ ਕਿਵੇਂ ਜਾਏਗਾ। ਜਿਉਂ-ਜਿਉਂ ਗੱਲ ਫੈਲੀ, ਜਿਸ ਕਿਸੇ ਕੋਲ ਸਕੂਟਰ ਸੀ ਉਹ ਸਕੂਟਰ ਲੈ ਕੇ ਆ ਗਿਆ, ਜਿਸ ਕੋਲੋਂ ਬੰਦੂਕ ਜਾਂ ਪਿਸਤੌਲ ਸੀ ਉਹ ਲੈ ਆਇਆ। ਟਰੱਕਾਂ ਵਾਲੇ ਟਰੱਕ ਲੈ ਆਏ। ਦੋ ਜਣਿਆਂ ਛੇਤੀ-ਛੇਤੀ ਥਾਣੇ ਜਾ ਰਿਪੋਰਟ ਲਿਖਾਈ। ਦੋ ਟਰੱਕਾਂ ਤੇ ਅੱਠ ਦਸ ਬੰਦੇ ਬਹਿ ਕੇ ਦੋ ਪਾਸੇ ਚੱਲ ਪਏ।
ਤਾਂ ਜੋ ਉਹਨਾਂ ਨੂੰ ਫੜਿਆ ਜਾ ਸਕੇ। ਪਰ ਇਹ ਸਭ ਕਰਦਿਆਂ ਅੱਧਾ ਘੰਟਾ ਲੰਘ ਗਿਆ ਸੀ। ਇੰਨੇ ਟਾਈਮ ਵਿੱਚ ਉਹ ਪਤਾ ਨਹੀਂ ਕਿੱਥੇ ਲੰਘ ਗਏ ਸਨ। ਸਾਰਾ ਇਲਾਕਾ ਹੀ ਉਹਨਾਂ ਦੇ ਨਾਲ ਨਿੰਮੋ ਨੂੰ ਲੱਭਣ ਵਿੱਚ ਲੱਗ ਪਿਆ। ਸਾਰੇ ਸਾਕ ਭੈਣ ਭਰਾ, ਪੁਲਿਸ ਵੀ ਨਿੰਮੋ ਨੂੰ ਲੱਭ ਰਹੇ ਸਨ, ਪਰ ਪਤਾ ਉਹ ਨਿੰਮੋ ਨੂੰ ਲੈ ਕੇ ਕਿੱਥੇ ਲੁਕ ਗਏ ਸਨ। ਇੱਕ ਮਹੀਨਾ ਹੋ ਗਿਆ ਸੀ, ਇੰਨਾ ਭੱਜਣ ਦੇ ਬਾਵਜੂਦ ਵੀ ਨਿੰਮੋ ਦਾ ਕੋਈ ਥਹੁ ਪਤਾ ਨਹੀਂ ਸੀ। ਉਸਦੀ ਮਾਂ ਤਾਂ ਮੰਜੇ ਤੇ ਹੀ ਪੈ ਗਈ ਸੀ। ਭੈਣਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਸੀ। ਵੱਡੀ ਦਾ ਸਹੁਰਾ ਮੱਘਰ ਸਿੰਘ ਰੋਂਦਾ ਹੋਇਆ ਕਹਿੰਦਾ ਹੈ ਕਿ ਮੈਂ ਕੀ ਕਰ ਬੈਠਾ, ਪਤਾ ਨਹੀਂ ਨਿੰਮੋ ਦਾ ਕੀ ਹਾਲ ਹੋਵੇਗਾ। ਪੁਲਿਸ ਨੂੰ ਸੂਹ ਮਿਲੀ ਕਿ ਉਹ ਯੂਪੀ ਵਿੱਚ ਹਨ। ਪੁਲਿਸ ਫੋਰਸ ਪੰਜਾਬ ਤੋਂ ਯੂਪੀ ਨੂੰ ਰਵਾਨਾ ਹੋਈ ਤਾਂ ਨਾਲ ਇੱਕ ਟਰੱਕ ਤੇ ਇਲਾਕੇ ਦੇ ਬੰਦੇ ਵੀ ਆਪਣਾ ਅਸਲਾ ਲੈ ਕੇ ਨਾਲ ਚੱਲ ਪਏ। ਜਿੱਥੇ ਉਹਨਾਂ ਬਾਰੇ ਪਤਾ ਲੱਗਾ ਸੀ, ਉਹ ਉਹਨਾਂ ਦੇ ਰਿਸ਼ਤੇਦਾਰਾਂ ਦਾ ਫਾਰਮ ਸੀ। ਜਦੋਂ ਪੁਲਿਸ ਉੱਥੇ ਪਹੁੰਚੀ ਤਾਂ ਉੱਥੋਂ ਕਿਤੇ ਹੋਰ ਜਾ ਚੁੱਕੇ ਸਨ। ਪੁਲਿਸ ਨੇ ਉਹਨਾਂ ਦੇ ਦੋ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਜਦੋਂ ਕੁਟਾਪਾ ਚਾੜ੍ਹਿਆ ਤਾਂ ਉਹਨਾਂ ਨੇ ਦੱਸਿਆ ਕਿ ਉਹ ਕਿੱਥੇ ਗਏ ਹਨ। ਜਦੋਂ ਪੁਲਿਸ ਨੇ ਉੱਥੇ ਛਾਪਾ ਮਾਰਿਆ, ਉਹਨਾਂ ਨਿੰਮੋ ਨੂੰ ਬੰਦਿਆਂ ਵਾਲਾ ਕੁੜਤਾ ਪਜਾਮਾ ਪਾਇਆ ਹੋਇਆ ਸੀ ਤੇ ਸਿਰ ਤੇ ਪਰਨਾ ਬੰਨ੍ਹਿਆ ਸੀ ਤਾਂ ਕਿ ਰਸਤੇ ਵਿੱਚ ਉਸ ਨੂੰ ਕੋਈ ਪਛਾਣ ਨਾ ਸਕੇ। ਉਹ ਪੰਜ ਮੁੰਡੇ ਉਸ ਨਾਲ ਕਮਰੇ ਵਿੱਚ ਸਨ ਤੇ ਉਸ ਨਾਲ ਉਹਨਾਂ ਪੰਜਾਂ ਮੁੰਡਿਆਂ ਨੇ ਪਤਾ ਨਹੀਂ ਕਿੰਨੀ ਕਿੰਨੀ ਵਾਰ ਗਲਤ ਕੰਮ ਕੀਤਾ ਤੇ ਉਹ ਅੱਧ ਮੋਈ ਹੋਈ ਪਈ ਸੀ। ਪਤਾ ਨਹੀਂ ਉਸ ਨੂੰ ਕੋਈ ਨਸ਼ਾ ਦਿੱਤਾ ਸੀ, ਉਹ ਬੇਸੁਰਤ ਪਈ ਸੀ। ਨਿੰਮੋ ਨੂੰ ਵੇਖ ਕੇ ਉਹਦੇ ਪਿਓ ਤੇ ਭਰਾਵਾਂ ਦੀਆਂ ਢਾਹਾਂ ਨਿਕਲ ਗਈਆਂ। ਉਹਦਾ ਬਾਪ ਉਸ ਨੂੰ ਬਾਹਾਂ ਵਿੱਚ ਲੈ ਕੇ ਕਿੰਨਾ ਚਿਰ ਰੋਈ ਗਿਆ, ਪਰ ਨਿੰਮੋ ਨੂੰ ਕੋਈ ਪਤਾ ਨਹੀਂ ਸੀ ਕਿ ਕੌਣ ਆਇਆ ਹੈ। ਨਾਲ ਗਏ ਬੰਦਿਆਂ ਨੇ ਉਹਨਾਂ ਫੜ ਕੇ ਪਰ੍ਹਾਂ ਕੀਤਾ ਤੇ ਪੁਲਿਸ ਵਾਲੇ, ਚਲੋ ਕੁੜੀ ਨੂੰ ਗੱਡੀ ਵਿੱਚ ਪਾਓ, ਇਸ ਨੂੰ ਹਸਪਤਾਲ ਦਾਖਲ ਕਰਵਾਉਂਦੇ ਹਾਂ। ਪੁਲਿਸ ਨੇ ਉਹਨਾਂ ਮੁੰਡਿਆਂ ਨੂੰ ਗ੍ਰਿਫਤਾਰ ਕਰਕੇ ਆਪਣੀਆਂ ਗੱਡੀਆਂ ਵਿੱਚ ਬਿਠਾ ਲਿਆ ਤੇ ਨਿੰਮੋ ਨੂੰ ਇੱਕ ਗੱਡੀ ਵਿੱਚ ਲਿਆ ਕੇ ਉੱਥੋਂ ਹਸਪਤਾਲ ਵਿੱਚੋਂ ਚੈੱਕ ਕਰਵਾਇਆ ਤਾਂ ਉਹ ਕਹਿੰਦੇ ਕਿ ਇਸ ਨੂੰ ਦਾਖਲ ਕਰਵਾਉਣਾ ਪੈਣਾ ਹੈ। ਪੁਲਿਸ ਨਿੰਮੋ ਨੂੰ ਉੱਥੇ ਲੈ ਆਈ ਤੇ ਪੰਜਾਬ ਲਿਆ ਕੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਤਾਂ ਜਦੋਂ ਲੇਡੀ ਡਾਕਟਰ ਨੇ ਉਹਦੀ ਹਾਲਤ ਵੇਖੀ ਤਾਂ ਉਹਦਾ ਰੋਣ ਨਿਕਲ ਗਿਆ। ਇੰਨੇ ਮੁੰਡਿਆਂ ਦੇ ਜ਼ਬਰਦਸਤੀ ਕਰਨ ਕਰਕੇ ਉਹਦੇ ਸਰੀਰ ਦੇ ਥੱਲੇ ਦੇ ਹਿੱਸੇ ਤੇ ਜ਼ਖਮ ਹੀ ਜ਼ਖਮ ਸਨ ਤੇ ਥਾਂ-ਥਾਂ ਤੇ ਖੂਨ ਨਿਕਲ ਕੇ ਸੁੱਕ ਗਿਆ ਸੀ ਤੇ ਉਹ ਵਹਿਸ਼ੀ ਉਸੇ ਹਾਲਤ ਵਿੱਚ ਉਸ ਨੂੰ ਨੋਚਦੇ ਰਹੇ। ਹਸਪਤਾਲ ਵਿੱਚ ਉਹਦਾ ਇਲਾਜ ਚੱਲਦਿਆਂ ਨੂੰ ਪੰਦਰਾਂ ਦਿਨ ਹੋ ਗਏ ਸਨ, ਪਰ ਨਿੰਮੋ ਅਜੇ ਤੱਕ ਨਾ ਬੋਲੀ ਸੀ ਤੇ ਨਾ ਹੀ ਕਿਸੇ ਨੂੰ ਵੇਖ ਕੇ ਕੋਈ ਰਿਐਕਟ ਕਰਦੀ ਸੀ। ਟੀਕੇ ਦਵਾਈਆਂ ਨਾਲ ਉਹ ਬੇਹੋਸ਼ੀ ਵਿੱਚ ਹੀ ਰਹਿੰਦੀ ਤੇ ਜਦੋਂ ਜਾਗਦੀ ਸਿਰਫ ਅੱਖਾਂ ਖੋਲ੍ਹ ਕੇ ਵੇਖੀ ਜਾਂਦੀ।
ਭਰਾ, ਭਰਜਾਈ, ਭੈਣਾਂ ਸਾਰੇ ਆ ਕੇ ਉਸ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੇ, ਪਰ ਉਹ ਬਿਲਕੁਲ ਨਾ ਬੋਲਦੀ। ਉਹਦੀ ਮਾਂ ਘਰ ਮੰਜੇ ਤੇ ਪਈ ਸੀ, ਉਸ ਨੂੰ ਹਸਪਤਾਲ ਨਾ ਲੈ ਕੇ ਗਏ। ਨਿੰਮੋ ਦੀ ਹਾਲਤ ਵੇਖ ਉਹ ਉਂਝ ਹੀ ਮਰ ਜਾਵੇਗੀ। ਮਹੀਨੇ ਕੁ ਤੱਕ ਉਸਦੇ ਅੰਦਰੋਂ ਜ਼ਖਮ ਠੀਕ ਹੋਣ ਲੱਗੇ ਤਾਂ ਉਹ ਡਾਕਟਰ ਦੇ ਕਹਿਣ ਤੇ ਮਾੜਾ ਜਿਹਾ ਉੱਠ ਕੇ ਬੈਠਣ ਲੱਗੀ। ਡਾਕਟਰ ਦੇ ਕਹਿਣ ਤੇ ਉਹਦੀ ਮਾਂ ਨੂੰ ਲੈ ਕੇ ਆਈ ਤਾਂ ਮਾਂ ਨੇ ਸਿਰ ਤੇ ਪਿਆਰ ਦਿੱਤਾ ਤੇ ਘੁੱਟ ਕੇ ਜੱਫੀ ਪਾਈ ਤਾਂ ਉਹਦੀ ਅੱਖਾਂ ਵਿੱਚੋਂ ਹੰਝੂ ਨਿਕਲ ਆਏ। ਡਾਕਟਰ ਕਹਿਣ ਲੱਗੀ ਕਿ ਸਮਝੋ ਇਸ ਦੀ ਦਿਮਾਗੀ ਸੈਂਸ ਵਾਪਸ ਆ ਰਹੀ ਹੈ, ਜੋ ਜ਼ਿਆਦਾ ਨਸ਼ਾ ਦੇਣ ਜਾਂ ਬਹੁਤ ਜ਼ਿਆਦਾ ਡਰਨ ਕਰਕੇ ਖਤਮ ਹੋ ਚੁੱਕੀ ਸੀ। ਜਦੋਂ ਨਿੰਮੋ ਤੁਰ ਕੇ ਬਾਥਰੂਮ ਤੱਕ ਜਾਣ ਲੱਗ ਪਈ ਤਾਂ ਡਾਕਟਰਾਂ ਨੇ ਉਸ ਨੂੰ ਪੁੱਛਣਾ ਕਿ ਤੇਰੇ ਨਾਲ ਕੀ ਹੋਇਆ ਸੀ, ਪਰ ਉਹ ਕੁਝ ਵੀ ਨਾ ਬੋਲਦੀ। ਇੱਕ ਦਿਨ ਡਾਕਟਰਾਂ ਨੇ ਪੁਲਿਸ ਇੰਸਪੈਕਟਰ ਜਿਸ ਕੋਲ ਨਿੰਮੋ ਦਾ ਕੇਸ ਨੂੰ ਕਿਹਾ, ਇਹਦੇ ਦੋਸ਼ੀਆਂ ਨੂੰ ਇਸ ਦੇ ਸਾਹਮਣੇ ਲਿਆਂਦਾ ਜਾਵੇ ਤਾਂ ਹੋ ਸਕਦਾ ਉਹਨਾਂ ਨੂੰ ਵੇਖ ਕੇ ਇਸ ਨੂੰ ਕੁਝ ਯਾਦ ਆ ਜਾਵੇ ਕਿ ਇਸ ਨਾਲ ਕੀ ਵਾਪਰਿਆ ਸੀ। ਪੁਲਿਸ ਵਾਲੇ ਦੋ ਦੋਸ਼ੀਆਂ, ਇੱਕ ਨਿੰਮੋ ਦਾ ਮੰਗੇਤਰ ਤੇ ਇੱਕ ਹੋਰ ਨੂੰ ਨਾਲ ਲੈ ਕੇ ਆਈ ਤਾਂ ਨਿੰਮੋ ਨੇ ਜਦੋਂ ਉਹਨਾਂ ਨੂੰ ਵੇਖਿਆ ਤਾਂ ਉਹ ਚੀਕਾਂ ਮਾਰਨ ਲੱਗੀ ਤੇ ਫਿਰ ਬੇਹੋਸ਼ ਹੋ ਗਈ। ਪੁਲਿਸ ਵਾਲੇ ਦੋ ਦੋਸ਼ੀਆਂ, ਇੱਕ ਨਿੰਮੋ ਦਾ ਮੰਗੇਤਰ ਤੇ ਇੱਕ ਹੋਰ ਨੂੰ ਨਾਲ ਲੈ ਕੇ ਆਈ ਤਾਂ ਨਿੰਮੋ ਨੇ ਜਦੋਂ ਉਹਨਾਂ ਨੂੰ ਵੇਖਿਆ ਤਾਂ ਉਹ ਚੀਕਾਂ ਮਾਰਨ ਲੱਗੀ ਤੇ ਫਿਰ ਬੇਹੋਸ਼ ਹੋ ਗਈ। ਤਾਂ ਡਾਕਟਰਾਂ ਨੇ ਉਸ ਨੂੰ ਫਟਾਫਟ ਇੰਜੈਕਸ਼ਨ ਦਿੱਤਾ ਤੇ ਉਹ ਸੌਂ ਗਈ। ਦੋ ਘੰਟੇ ਬਾਅਦ ਉਹ ਉੱਠੀ ਤਾਂ ਡਾਕਟਰ ਨੇ ਉਹਦੀ ਮਾਂ ਨੂੰ ਬੁਲਾਇਆ। ਜਦੋਂ ਮਾਂ ਨੇ ਉਸ ਨੂੰ ਘੁੱਟ ਕੇ ਨਾਲ ਲਾਇਆ ਤਾਂ ਉਹ ਉੱਚੀ ਉੱਚੀ ਰੋਣ ਲੱਗ ਪਈ। ਮਾਂ, ਮੈਨੂੰ ਮਰ ਜਾਣ ਦੇਣਾ ਸੀ, ਮੈਨੂੰ ਕਿਉਂ ਬਚਾਇਆ? ਮੇਰਾ ਸਭ ਕੁਝ ਲੁੱਟਿਆ ਗਿਆ, ਕੁਝ ਨਹੀਂ ਰਿਹਾ। ਦੋਵੇਂ ਮਾਵਾਂ ਧੀਆਂ ਗਲ ਲੱਗ ਰੋ ਰਹੀਆਂ ਸਨ। ਡਾਕਟਰ ਦੇ ਵੀ ਹੰਝੂ ਵਹਿ ਰਹੇ ਸਨ ਤੇ ਉਸਨੇ ਉਹਨਾਂ ਨੂੰ ਰੋਕਿਆ ਨਾ, ਤਾਂ ਜੋ ਦੋਵਾਂ ਦਾ ਦਰਦ ਹੰਝੂਆਂ ਵਿੱਚ ਵਹਿ ਜਾਵੇ ਤੇ ਉਹਨਾਂ ਦੀ ਤਕਲੀਫ ਕੁਝ ਘੱਟ ਹੋ ਜਾਵੇ। ਕਿੰਨੀ ਦੇਰ ਰੋ ਕੇ ਨਿੰਮੋ ਦੀ ਮਾਂ ਉਸ ਨੂੰ ਚੁੱਪ ਕਰਾਉਂਦੀ ਹੋਈ ਕਹਿੰਦੀ ਹੈ ਕਿ ਰੋ ਨਾ ਧੀਏ, ਹੁਣ ਉਹ ਫੜੇ ਗਏ ਹਨ, ਉਹਨਾਂ ਨੂੰ ਸਜ਼ਾ ਮਿਲੇਗੀ। ਡਾਕਟਰ ਨੇ ਵਾਰੀ-ਵਾਰੀ ਉਹਦੇ ਪਿਓ ਤੇ ਭੈਣ ਭਰਾਵਾਂ ਨੂੰ ਮਿਲਾਇਆ। ਪਿਓ ਦੇ ਸਾਹਮਣੇ ਤਾਂ ਉਹ ਮੂੰਹ ਥੱਲੇ ਕਰਕੇ ਰੋਈ ਗਈ ਤਾਂ ਉਸਨੇ ਨਿੰਮੋ ਨੂੰ ਆਪਣੇ ਨਾਲ ਲਾ ਪਿਆਰ ਦਿੰਦਾ ਹੋਇਆ ਕਚੀਚੀਆਂ ਵੱਟਦਾ ਕਹਿੰਦਾ, ਮੈਂ ਉਹਨਾਂ ਕਮੀਨਿਆਂ ਨੂੰ ਛੱਡਾਂਗਾ ਨਹੀਂ, ਤੇ ਗੁੱਸੇ ਨਾਲ ਉਸਦਾ ਸਰੀਰ ਕੰਬਣ ਲੱਗ ਪਿਆ। ਡਾਕਟਰ ਨੇ ਉਸਨੂੰ ਪਰ੍ਹਾਂ ਕਰਕੇ ਕੋਲ ਪਏ ਸਟੂਲ ਤੇ ਬਿਠਾਇਆ ਤੇ ਬਾਹਰੋਂ ਮੁੰਡਿਆਂ ਨੂੰ ਆਵਾਜ਼ ਮਾਰ ਪਾਣੀ ਮੰਗਾ ਕੇ ਉਸਨੂੰ ਪਿਆਇਆ। ਜਦੋਂ ਸਾਰਿਆਂ ਨੇ ਨਿੰਮੋ ਨੂੰ ਮਿਲ ਲਿਆ ਤਾਂ ਡਾਕਟਰ ਨਿੰਮੋ ਦੀ ਮਾਂ ਨੂੰ ਕਹਿੰਦੀ ਹੈ ਕਿ ਪਹਿਲਾਂ ਤਾਂ ਸਾਨੂੰ ਇਹ ਸੀ ਕਿ ਇਸ ਦੀ ਜਾਨ ਬਚ ਜਾਵੇ, ਹੁਣ ਸਾਨੂੰ ਇਸ ਦਾ ਟੈਸਟ ਕਰਨਾ ਪੈਣਾ ਹੈ ਕਿ ਕਿਤੇ ਇਹ ਗਰਭਵਤੀ ਤਾਂ ਨਹੀਂ, ਕਿਉਂਕਿ ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ ਇਸ ਨੂੰ ਹਸਪਤਾਲ ਵਿੱਚ ਆਏ ਤੇ ਡੇਢ ਮਹੀਨਾ ਉਹਨਾਂ ਨੇ ਇਸ ਨੂੰ ਰੱਖਿਆ ਹੈ। ਉਹਦੀ ਮਾਂ ਹੱਥ ਜੋੜਦੀ ਹੋਈ ਕਹਿੰਦੀ ਹੈ ਕਿ ਹੇ ਰੱਬਾ, ਇਹ ਕਹਿਰ ਨਾ ਕਰੀਂ, ਕੀ ਕਰੇਗੀ ਮੇਰੀ ਧੀ, ਪਹਿਲਾਂ ਹੀ ਮਸਾਂ ਬਚੀ ਹੈ। ਨਿੰਮੋ ਦਾ ਟੈਸਟ ਕੀਤਾ ਤਾਂ ਉਹ ਪੋਜ਼ੀਟਿਵ ਆਇਆ ਤਾਂ ਨਿੰਮੋ ਦੇ ਘਰ ਵਾਲੇ ਕਹਿਣ ਲੱਗੇ, ਅਸੀਂ ਨਹੀਂ ਇਹ ਗੰਦ ਰੱਖਣਾ, ਸਾਡੀ ਧੀ ਇਸ ਬੱਚੇ ਨੂੰ ਵੇਖ ਕੇ ਇੱਕ ਪਲ ਵੀ ਇਸ ਹਾਦਸੇ ਨੂੰ ਭੁੱਲ ਨਹੀਂ ਸਕੇਗੀ। ਡਾਕਟਰ ਸੋਚਾਂ ਵਿੱਚ ਪੈ ਗਈ ਕਿ ਇਸ ਦਾ ਅਬੋਰਸ਼ਨ ਕਰਨ ਨਾਲ ਇਹਦੀ ਜਾਨ ਵੀ ਜਾ ਸਕਦੀ ਹੈ, ਕਿਉਂਕਿ ਮਸਾਂ ਉਹਦਾ ਸਰੀਰ ਕੁਝ ਠੀਕ ਹੋ ਰਿਹਾ ਸੀ, ਅੰਦਰ ਜ਼ਖਮ ਹੀ ਜ਼ਖਮ ਸਨ ਜੋ ਅਜੇ ਪੂਰੀ ਤਰ੍ਹਾਂ ਠੀਕ ਨਹੀਂ ਹੋਏ ਸਨ। ਉਹ ਉਹਦੇ ਮਾਤਾ-ਪਿਤਾ ਨੂੰ ਸਮਝਾਉਂਦੀ ਹੈ ਕਿ ਅਬੋਰਸ਼ਨ ਕਰਨ ਨਾਲ ਇਹਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਅਸੀਂ ਕੋਈ ਰਿਸਕ ਨਹੀਂ ਲੈ ਸਕਦੇ। ਅਜੇ ਤੁਸੀਂ ਨਿੰਮੋ ਨੂੰ ਵੀ ਨਾ ਦੱਸਿਓ ਕਿ ਉਹ ਮਾਂ ਬਣਨ ਵਾਲੀ ਹੈ, ਉਸ ਨੂੰ ਫਿਰ ਤੋਂ ਸਦਮਾ ਲੱਗ ਸਕਦਾ ਹੈ। ਨਿੰਮੋ ਨੂੰ ਹਸਪਤਾਲ ਤੋਂ ਛੁੱਟੀ ਤੇ ਘਰ ਘੱਲ ਦਿੱਤਾ। ਉਹ ਸਾਰਾ ਦਿਨ ਅੰਦਰੋਂ ਨਾ ਨਿਕਲਦੀ ਤੇ ਨਾ ਹੀ ਕਿਸੇ ਕੋਲ ਬਹਿੰਦੀ, ਨਾ ਕੋਈ ਗੱਲਬਾਤ ਕਰਦੀ। ਜਦੋਂ ਉਸ ਨੂੰ ਉਹਨਾਂ ਦੀ ਉਸ ਨਾਲ ਕੀਤੀਆਂ ਦਰਿੰਦਗੀ ਯਾਦ ਆਉਂਦੀ ਤਾਂ ਉੱਚੀ ਉੱਚੀ ਰੋਣ ਲੱਗਦੀ। ਨਿੰਮੋ ਦੇ ਭਰਾ ਨੂੰ ਨਿੰਮੋ ਦੀ ਹਾਲਤ ਵੇਖ ਗੁੱਸਾ ਆਉਂਦਾ ਹੈ ਕਿ ਪਤਾ ਨਹੀਂ ਇਹਦੇ ਦੋਸ਼ੀਆਂ ਨੂੰ ਸਜ਼ਾ ਕਦੋਂ ਮਿਲੇਗੀ। ਉਹ ਆਪਣੇ ਪਿੰਡ ਦੇ ਸਰਪੰਚ ਨੂੰ ਨਾਲ ਲੈ ਕੇ ਪੁਲਿਸ ਥਾਣੇ ਗਿਆ ਤੇ ਉਹਨਾਂ ਨੂੰ ਪੁੱਛਦਾ ਹੈ ਕਿ ਦੋਸ਼ੀਆਂ ਨੂੰ ਸਜ਼ਾ ਕਦੋਂ ਮਿਲੇਗੀ। ਥਾਣੇਦਾਰ ਕਹਿਣ ਲੱਗਾ ਕਿ ਇਹਨਾਂ ਨੂੰ ਸਜ਼ਾ ਅਦਾਲਤ ਨੇ ਦੇਣੀ ਹੈ, ਇਹ ਸਾਡਾ ਕੰਮ ਨਹੀਂ। ਸਰਪੰਚ ਕਹਿੰਦਾ ਹੈ ਕਿ ਅਦਾਲਤਾਂ ਵਿੱਚ ਕੇਸ ਪਤਾ ਨਹੀਂ ਕਿੰਨਾ ਕਿੰਨਾ ਟਾਈਮ ਚੱਲਦੇ ਰਹਿੰਦੇ ਹਨ, ਸਜ਼ਾ ਕਦੋਂ ਮਿਲੇਗੀ ਕੋਈ ਪਤਾ ਨਹੀਂ, ਪਰ ਤੁਸੀਂ ਤਾਂ ਸਜ਼ਾ ਦੇ ਸਕਦੇ ਹੋ। ਉਸਨੇ ਥਾਣੇਦਾਰ ਦੀ ਮੁੱਠੀ ਗਰਮ ਕੀਤੀ ਤੇ ਤੇਈ ਤੇ ਕਹਿੰਦਾ ਤੇ ਇਹਨਾਂ ਤੇ ਉਹਦੀ ਥਾਂ ਤੇ ਮਾਰੋ ਕਿ ਅੱਗੇ ਤੋਂ ਕੋਈ ਵੀ ਕਿਸੇ ਦੀ ਧੀ ਭੈਣ ਦੀ ਇੱਜ਼ਤ ਨੂੰ ਹੱਥ ਪਾਉਣ ਦੀ ਜੁਰਤ ਨਾ ਕਰੇ, ਸਾਡੇ ਸਾਹਮਣੇ ਹੀ ਤੁਸੀਂ ਇਹਨਾਂ ਦੀ ਸੇਵਾ ਕਰੋ। ਥਾਣੇਦਾਰ ਨੇ ਸਿਪਾਹੀਆਂ ਨੂੰ ਕਿਹਾ ਤਾਂ ਉਹਨਾਂ ਮਾਰ-ਮਾਰ ਕੇ ਉਹਨਾਂ ਦੀਆਂ ਚੰਗਿਆੜਾਂ ਕਢਾ ਦਿੱਤੀਆਂ। ਜਦੋਂ ਨਿੰਮੋ ਦਾ ਭਰਾ ਤੇ ਸਰਪੰਚ ਚੱਲੇ ਤਾਂ ਸਰਪੰਚ ਥਾਣੇਦਾਰ ਨੂੰ ਕਹਿੰਦਾ ਹੈ ਕਿ ਤੂੰ ਵੀ ਇਹਨਾਂ ਮੁੰਡਿਆਂ ਨਾਲ ਦਾ ਹੀ, ਤੈਨੂੰ ਵੀ ਇਹੀ ਸਜ਼ਾ ਮਿਲਣੀ ਚਾਹੀਦੀ ਹੈ। ਤੇਰੇ ਘਰ ਧੀ ਭੈਣ ਨਹੀਂ ਜੋ ਪੈਸਿਆਂ ਤੋਂ ਬਿਨਾਂ ਤੈਨੂੰ ਆਪਣਾ ਫਰਜ਼ ਵੀ ਯਾਦ ਨਹੀਂ ਆਉਂਦਾ, ਦੱਲਾ ਕਮੀਨਾ ਨਾ ਹੋਵੇ। ਤੇ ਕਹਿੰਦਾ ਹੋਇਆ ਸਰਪੰਚ ਤੇ ਨਿੰਮੋ ਦਾ ਭਰਾ ਕਹਿੰਦੇ ਹੈ ਕਿ ਹੁਣ ਅਦਾਲਤ ਜਦੋਂ ਮਰਜ਼ੀ ਸਜ਼ਾ ਦੇਵੇ, ਇਹ ਮੁੰਡੇ ਜ਼ਿੰਦਗੀ ਵਿੱਚ ਦੁਬਾਰਾ ਨਾ ਇਹ ਕੰਮ ਕਰ ਸਕਣਗੇ। ਥਾਣੇਦਾਰ ਰਿਸ਼ਵਤ ਲੈ ਕੇ ਕਾਣਾ ਹੋਣ ਕਰਕੇ ਸਰਪੰਚ ਨੂੰ ਕੁਝ ਨਹੀਂ ਕਹਿ ਸਕਦਾ ਤੇ ਗੁੱਸੇ ਵਿੱਚ ਆ ਕੇ ਆਪ ਉਹਨਾਂ ਮੁੰਡਿਆਂ ਨੂੰ ਕੁੱਟਣ ਲੱਗਦਾ ਹੈ। ਨਿੰਮੋ ਅੰਦਰ ਪਈ ਸੋਚਦੀ ਹੈ ਕਿ ਮੈਨੂੰ ਆਪਣਾ ਪੇਟ ਭਾਰੀ ਜਿਹਾ ਲੱਗ ਰਿਹਾ ਤੇ ਮੈਨੂੰ ਮਾਹਵਾਰੀ ਵੀ ਨਹੀਂ ਆਈ ਕਿਤੇ। ਮੈਂ ਉਹ ਚੀਕਦੀ ਹੋਈ ਆਪਣੇ ਕੰਨਾਂ ਤੇ ਹੱਥ ਰੱਖ ਰੱਖਦੀ ਕਹਿੰਦੀ ਹੈ, ਨਹੀਂ ਨਹੀਂ। ਉਹਦੀ ਮਾਂ ਕੋਲ ਪਈ ਸੀ। ਉਹ ਅੱਬੜਵਾਈ ਉੱਠ ਉਸ ਨੂੰ ਆਪਣੇ ਨਾਲ ਲਾਉਂਦੀ ਹੋਈ ਕਹਿੰਦੀ ਹੈ ਕਿ ਕੀ ਹੋਇਆ ਮੇਰੀ ਧੀ ਨੂੰ? ਤਾਂ ਨਿੰਮੋ ਆਪਣੇ ਢਿੱਡ ਤੇ ਜ਼ੋਰ-ਜ਼ੋਰ ਦੀ ਹੱਥ ਮਾਰਦੀ ਰੋਂਦੀ ਹੋਈ ਕਹਿੰਦੀ ਹੈ, ਮਾਂ, ਇਹ ਕਿਉਂ ਵੱਧ ਰਿਹਾ ਹੈ? ਇਹ ਕੀ ਹੈ? ਨਿੰਮੋ ਦੀ ਮਾਂ ਸੋਚਦੀ ਹੈ ਕਿ ਡਾਕਟਰ ਨੇ ਕਿਹਾ ਸੀ ਇਸ ਨੂੰ ਦੱਸਿਓ ਨਾ, ਪਰ ਉਸ ਨੂੰ ਤਾਂ ਆਪ ਹੀ ਪਤਾ ਲੱਗ ਗਿਆ ਹੈ, ਹੁਣ ਮੈਂ ਇਹਨੂੰ ਕੀ ਦੱਸਾਂ? ਨਿੰਮੋ ਚੁੱਪ ਮੇਰੀ ਧੀ, ਐਵੇਂ ਨਹੀਂ ਕਰਦੇ, ਡਾਕਟਰ ਨੇ ਕਿਹਾ ਸੀ ਤੇਰੀ ਜਾਨ ਨੂੰ ਖਤਰਾ ਹੈ, ਇਸ ਕਰਕੇ ਉਹ ਸਫਾਈ ਨਹੀਂ ਕਰ ਸਕਦੀ। ਮੈਂ ਜਿਉਂ ਕੇ ਕੀ ਕਰਨਾ ਸੀ ਮਾਂ, ਮੈਨੂੰ ਨਹੀਂ ਚਾਹੀਦਾ ਇਹ। ਤੇ ਉਹ ਆਪਣੇ ਢਿੱਡ ਤੇ ਜ਼ੋਰ-ਜ਼ੋਰ ਦੀ ਮੁੱਕੀਆਂ ਮਾਰਦੀ ਹੋਈ ਰੋਂਦੀ ਹੈ। ਤਾਂ ਆਵਾਜ਼ ਸੁਣ ਉਹਦੀ ਭਰਜਾਈ ਅੰਦਰ ਆ ਕੇ ਉਹਦੇ ਹੱਥ ਫੜ ਲੈਂਦੀ ਹੈ ਤੇ ਕਹਿੰਦੀ, ਕਮਲੀਏ, ਇਹ ਕੀ ਕਰਦੀ ਹੈ? ਉਸ ਨੂੰ ਜੱਫੀ ਪਾ ਕੇ ਚੁੱਪ ਕਰਾਉਂਦੀ ਹੈ। ਅਸੀਂ ਤੈਨੂੰ ਕਿਉਂ ਮਰਨ ਦਿੰਦੇ, ਜੋ ਹੋ ਗਿਆ ਸੋ ਹੋ ਗਿਆ, ਕਿਸੇ ਨੂੰ ਕਿਹੜਾ ਪਤਾ ਹੈ। ਆਪਾਂ ਇਸ ਗੰਦ ਨੂੰ ਅਨਾਥ ਆਸ਼ਰਮ ਵਿੱਚ ਛੱਡ ਆਵਾਂਗੇ। ਜੇ ਕੋਈ ਪਿੰਡ ਤੋਂ ਜਾਂ ਰਿਸ਼ਤੇਦਾਰਾਂ ਤੋਂ ਕੋਈ ਆਉਂਦਾ ਤਾਂ ਨਿੰਮੋ ਕਿਸੇ ਨੂੰ ਨਾ ਮਿਲਦੀ, ਸਿਰਫ ਦੋਵੇਂ ਭੈਣਾਂ ਨੂੰ ਹੀ ਮਿਲਦੀ। ਜਿਉਂ-ਜਿਉਂ ਉਹਦਾ ਪੇਟ ਵੱਧ ਰਿਹਾ ਸੀ, ਉਹ ਪਰੇਸ਼ਾਨ ਹੋ ਜਾਂਦੀ, ਰੋਂਦੀ ਰਹਿੰਦੀ। ਉਹਦੀ ਭਰਜਾਈ ਇੱਕ ਦਿਨ ਪਿੰਡ ਦੀ ਡਿਸਪੈਂਸਰੀ ਵਿੱਚ ਗਈ ਤੇ ਉੱਥੋਂ ਦੀ ਡਾਕਟਰ ਨਾਲ ਨਿੰਮੋ ਬਾਰੇ ਗੱਲ ਕੀਤੀ, ਕਿਉਂਕਿ ਜਦੋਂ ਨਿੰਮੋ ਨੂੰ ਉਹ ਮੁੰਡੇ ਲੈ ਕੇ ਗਏ ਸੀ ਤਾਂ ਸਭ ਨੂੰ ਇਸ ਗੱਲ ਦਾ ਪਤਾ ਸੀ। ਉਹ ਡਾਕਟਰ ਘਰ ਆ ਕੇ ਨਿੰਮੋ ਨੂੰ ਸਮਝਾਉਂਦੀ ਹੈ ਤੇ ਕਹਿੰਦੀ, ਮੈਂ ਤੁਹਾਡੇ ਘਰ ਆ ਕੇ ਹੀ ਡਿਲੀਵਰੀ ਕਰ ਦਿਆਂਗੀ, ਕਿਸੇ ਨੂੰ ਕੋਈ ਪਤਾ ਨਹੀਂ ਲੱਗੇਗਾ ਤੇ ਬੱਚਾ ਵੀ ਅਸੀਂ ਹੀ ਐਂਬੂਲੈਂਸ ਵਿੱਚ ਅਨਾਥ ਆਸ਼ਰਮ ਵਿੱਚ ਛੱਡ ਆਵਾਂਗੇ, ਤੂੰ ਕੋਈ ਟੈਨਸ਼ਨ ਨਾ ਲੈ। ਨਿੰਮੋ ਦੇ ਨੌ ਮਹੀਨੇ ਪੂਰੇ ਹੋ ਗਏ ਸਨ ਤੇ ਅੱਜ ਉਹਦੇ ਕੇਸ ਦੀ ਤਰੀਕ ਸੀ। ਉਹਦਾ ਬਾਪੂ ਤੇ ਭਰਾ ਤਰੀਕ ਤੇ ਚੱਲੇ ਸਨ। ਨਿੰਮੋ ਤਾਂ ਇੱਕ ਵਾਰ ਵੀ ਤਰੀਕ ਤੇ ਨਹੀਂ ਗਈ ਸੀ। ਕਹਿੰਦੀ, ਇਨਸਾਫ ਤਾਂ ਮਿਲਣਾ ਨਹੀਂ, ਕੋਰਟ ਵਿੱਚ ਜਾ ਕੇ ਜਲੀਲ ਹੀ ਹੋਣਾ ਹੈ। ਉਹ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਬਾਪੂ ਤੇ ਵੀਰੇ ਨੂੰ ਕਹੋ ਕਿ ਕੇਸ ਵਾਪਸ ਲੈ ਲੈਣ, ਕੁਝ ਨਹੀਂ ਮਿਲਣਾ ਤਰੀਕਾਂ ਤੇ ਜਾ ਕੇ। ਉਹ ਢਿੱਡ ਤੇ ਹੱਥ ਮਾਰਦੀ ਹੋਈ ਰੋਂਦੀ ਕਹਿੰਦੀ ਹੈ ਕਿ ਆਹ ਜਵਾਕ ਵੀ ਜੰਮ ਪੈਣਾ ਏ, ਪਰ ਮੈਨੂੰ ਇਨਸਾਫ ਕਿੱਥੇ ਮਿਲਿਆ ਹੈ। ਉਹਦਾ ਬਾਪੂ ਤੇ ਭਰਾ ਨਿੰਮੋ ਦੀ ਹਾਲਤ ਵੇਖ ਘਰੋਂ ਰੋਂਦੇ ਚਲੇ ਗਏ। ਤਾਂ ਬਾਅਦ ਨਿੰਮੋ ਦੇ ਦਰਦਾਂ ਸ਼ੁਰੂ ਹੋ ਗਈਆਂ। ਨਿੰਮੋ ਦੀ ਮਾਂ ਉਹਦੇ ਨਿੱਕੇ ਭਰਾ ਨੂੰ ਲੈ ਕੇ ਡਿਸਪੈਂਸਰੀ ਗਈ ਤੇ ਡਾਕਟਰ ਨੂੰ ਬੁਲਾ ਕੇ ਲਿਆਈ। ਡਾਕਟਰ ਆਈ ਤਾਂ ਕਹਿੰਦੀ, ਅਜੇ ਤਾਂ ਦੋ ਤਿੰਨ ਘੰਟੇ ਦਾ ਟਾਈਮ ਲੱਗੇਗਾ, ਮੈਂ ਇੱਕ ਵਜੇ ਨੂੰ ਆਵਾਂਗੀ। ਪਰ ਡਾਕਟਰ ਨਿੰਮੋ ਦੀ ਫਿਕਰ ਕਾਰਨ ਬਾਰਾਂ ਵਜੇ ਹੀ ਆ ਗਈ। ਨਿੰਮੋ ਰੋਂਦੀ ਰਹੀ ਤੇ ਦਰਦਾਂ ਜਰਦੀ ਰਹੀ। ਉਂਝ ਤਾਂ ਬੱਚੇ ਦੇ ਆਉਣ ਦੀ ਖੁਸ਼ੀ ਵਿੱਚ ਦਰਦ ਘੱਟ ਤਕਲੀਫ ਦਿੰਦੀ ਹੈ, ਪਰ ਇਹ ਤਾਂ ਬੱਚਾ ਹੀ ਇੱਕ ਤਕਲੀਫ ਸੀ। ਨਿੰਮੋ ਨੂੰ ਉਹ ਸਭ ਯਾਦ ਆ ਰਿਹਾ ਸੀ ਤੇ ਉਹ ਰੋਂਦੀ ਰੋਂਦੀ ਬੇਹੋਸ਼ ਹੋ ਗਈ।
ਡਾਕਟਰ ਬਹੁਤ ਪਰੇਸ਼ਾਨ ਹੋ ਗਈ ਕਿ ਹੁਣ ਕੀ ਹੋਵੇਗਾ ਤੇ ਉਹ ਉਸਦੀ ਮਾਂ ਤੇ ਭਰਜਾਈ ਨੂੰ ਕਹਿੰਦੀ ਹੈ, ਇਸ ਨੂੰ ਪਾਣੀ ਪਿਆ ਕੇ ਹੋਸ਼ ਵਿੱਚ ਲਿਆਓ, ਹੁਣ ਤਾਂ ਬੱਚੇ ਦੇ ਆਉਣ ਦਾ ਵਕਤ ਹੈ, ਇਸ ਦਾ ਹੋਸ਼ ਵਿੱਚ ਆਉਣਾ ਬਹੁਤ ਜ਼ਰੂਰੀ ਹੈ। ਨਿੰਮੋ ਨੂੰ ਬੇਹੋਸ਼ ਹੋਈ ਵੇਖ ਡਾਕਟਰ ਬਹੁਤ ਪਰੇਸ਼ਾਨ ਹੋ ਗਈ ਤੇ ਉਹਦੀ ਮਾਂ ਤੇ ਭਰਜਾਈ ਨੂੰ ਵੀ ਕਹਿੰਦੀ ਹੈ ਕਿ ਇਸ ਨੂੰ ਪਾਣੀ ਵਗੈਰਾ ਪਿਆ ਕੇ ਹੋਸ਼ ਵਿੱਚ ਲਿਆਓ, ਹੁਣ ਤਾਂ ਬੱਚੇ ਦੇ ਆਉਣ ਦਾ ਵਕਤ ਹੈ, ਇਹਦਾ ਹੋਸ਼ ਵਿੱਚ ਆਉਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਇਸ ਨੂੰ ਹਸਪਤਾਲ ਲਿਜਾਣਾ ਪਵੇਗਾ। ਨਿੰਮੋ ਦੀ ਭਰਜਾਈ ਛੇਤੀ ਛੇਤੀ ਪਾਣੀ ਲੈ ਕੇ ਆਈ ਤੇ ਉਹ ਨਿੰਮੋ ਦੇ ਮੂੰਹ ਵਿੱਚ ਚਮਚੇ ਨਾਲ ਪਾਣੀ ਪਾਉਂਦੀ ਹੈ ਤੇ ਉਹਦੀ ਮਾਂ ਉਹਦੇ ਮੂੰਹ ਤੇ ਤੇ ਅੱਖਾਂ ਤੇ ਪਾਣੀ ਦੇ ਛਿੱਟੇ ਮਾਰਦੀ ਹੈ। ਉਸ ਨੂੰ ਆਵਾਜ਼ਾਂ ਮਾਰਦੀ ਹੈ, ਨਿੰਮੋ ਉੱਠ, ਨਿੰਮੋ ਮੇਰੀ ਧੀ ਉੱਠ, ਹੋਸ਼ ਕਰ। ਥੋੜ੍ਹੀ ਦੇਰ ਬਾਅਦ ਨਿੰਮੋ ਨੂੰ ਹੋਸ਼ ਆ ਗਈ ਤਾਂ ਡਾਕਟਰ ਉਸ ਨੂੰ ਕਹਿੰਦੀ ਹੈ ਕਿ ਹਿੰਮਤ ਰੱਖ, ਬਸ ਹੁਣ ਥੋੜ੍ਹਾ ਟਾਈਮ ਲੱਗਣਾ ਹੈ ਤੇ ਥੋੜ੍ਹੇ ਸਮੇਂ ਬਾਅਦ ਨਿੰਮੋ ਦੇ ਲੜਕਾ ਪੈਦਾ ਹੁੰਦਾ ਹੈ। ਡਾਕਟਰ ਆਪਣਾ ਸਾਰਾ ਕੰਮ ਖਤਮ ਕਰ ਨਿੰਮੋ ਦੀ ਮਾਂ ਨੂੰ ਕਹਿੰਦੀ ਹੈ ਕਿ ਮੈਂ ਐਂਬੂਲੈਂਸ ਮੰਗਵਾ ਕੇ ਬੱਚੇ ਨੂੰ ਆਪਣੇ ਨਾਲ ਸ਼ਹਿਰ ਲੈ ਜਾਵਾਂ, ਉੱਥੇ ਅਨਾਥ ਆਸ਼ਰਮ ਵਿੱਚ ਛੱਡ ਜਾਵਾਂਗੀ। ਤਾਂ ਨਿੰਮੋ ਇੱਕਦਮ ਕਹਿੰਦੀ ਹੈ ਕਿ ਨਹੀਂ, ਮੈਂ ਨਹੀਂ ਇਸ ਨੂੰ ਅਨਾਥ ਆਸ਼ਰਮ ਵਿੱਚ ਦੇਣਾ, ਮੈਂ ਆਪ ਹੀ ਇਸ ਨੂੰ ਪਾਲਾਂਗੀ। ਤੇ ਉਹ ਕਹਿੰਦੀ ਹੈ ਕਿ ਮੇਰਾ ਬੱਚਾ ਮੇਰੇ ਨਾਲ ਲੰਮਾ ਪਾ ਦਿਓ। ਨਿੰਮੋ ਦੀ ਮਾਂ ਕਹਿੰਦੀ ਹੈ ਕਿ ਤੇਰਾ ਦਿਮਾਗ ਖਰਾਬ ਹੋ ਗਿਆ ਹੈ, ਜੇ ਇਸ ਨੂੰ ਰੱਖੇਂਗੀ ਤਾਂ ਕੱਲ੍ਹ ਨੂੰ ਤੇਰੇ ਨਾਲ ਵਿਆਹ ਕੌਣ ਕਰਵਾਵੇਗਾ? ਨਿੰਮੋ ਕਹਿੰਦੀ ਹੈ ਕਿ ਮਾਂ, ਮੇਰੇ ਨਾਲ ਵਿਆਹ ਉਂਝ ਵੀ ਕਿਸੇ ਨੇ ਨਹੀਂ ਕਰਵਾਉਣਾ, ਮੈਂ ਇਸ ਨੂੰ ਪਾਲ ਕੇ ਹੀ ਆਪਣੀ ਜ਼ਿੰਦਗੀ ਗੁਜ਼ਾਰ ਲਵਾਂਗੀ। ਇਸ ਨਿੱਕੇ ਜਿਹੇ ਬੱਚੇ ਦਾ ਕੀ ਕਸੂਰ, ਜੇ ਇਹਦਾ ਪਿਓ ਨਹੀਂ, ਮਾਂ ਤਾਂ ਹੈ ਨਾ। ਜੇ ਮੈਂ ਵੀ ਇਸ ਨੂੰ ਛੱਡ ਦਿੱਤਾ ਤਾਂ ਹੋ ਸਕਦਾ ਕਿ ਇਹ ਮਾੜੀ ਸੰਗਤ ਵਿੱਚ ਪੈ ਜਾਵੇ। ਮੈਂ ਇਸ ਨੂੰ ਉਹਨਾਂ ਵਹਿਸ਼ੀਆਂ ਵਰਗਾ ਨਹੀਂ ਬਣਨ ਦੇਣਾ। ਮੇਰਾ ਬੱਚਾ ਹੈ, ਮੈਂ ਇਸ ਦੀ ਮਾਂ ਹਾਂ, ਮੈਂ ਇਸ ਨੂੰ ਚੰਗਾ ਇਨਸਾਨ ਬਣਾਵਾਂਗੀ। ਡਾਕਟਰ ਨਿੰਮੋ ਨੂੰ ਕਹਿੰਦੀ ਹੈ, ਸ਼ਾਬਾਸ਼ ਬੇਟਾ, ਤੂੰ ਬਹੁਤ ਬਹਾਦਰ ਹੈ ਜੋ ਇੰਨੀਆਂ ਤਕਲੀਫਾਂ ਵਿੱਚੋਂ ਲੰਘ ਕੇ ਵੀ ਹੌਸਲਾ ਨਹੀਂ ਹਾਰਿਆ। ਹੁਣ ਤੂੰ ਆਪਣੇ ਬੱਚੇ ਨਾਲ ਉਹਨਾਂ ਦਰਿੰਦਿਆਂ ਦੇ ਖਿਲਾਫ ਲੜੀਂ। ਇੰਨੇ ਨੂੰ ਨਿੰਮੋ ਦਾ ਬਾਪੂ ਤੇ ਭਰਾ ਆ ਜਾਂਦੇ ਹਨ ਤਾਂ ਉਹਦੀ ਮਾਂ ਉਹਨਾਂ ਨੂੰ ਪੁੱਛਦੀ ਹੈ ਕਿ ਕੀ ਹੋਇਆ, ਤਾਂ ਉਹਦਾ ਬਾਪੂ ਕਹਿੰਦਾ ਹੈ ਕਿ ਉਹਨਾਂ ਦਾ ਵਕੀਲ ਕਹਿੰਦਾ ਕੁੜੀ ਨੇ ਮੁੰਡੇ ਨੂੰ ਆਪ ਬੁਲਾਇਆ ਸੀ ਕਿ ਆਪਾਂ ਘਰੋਂ ਭੱਜ ਚੱਲਦੇ ਹਾਂ ਤੇ ਆਪਣੇ ਮੰਗੇਤਰ ਨਾਲ ਉਸਨੇ ਆਪਣੀ ਮਰਜ਼ੀ ਨਾਲ ਸੰਬੰਧ ਬਣਾਏ ਹਨ, ਦੂਜੇ ਮੁੰਡਿਆਂ ਨੇ ਤਾਂ ਉਸਨੂੰ ਹੱਥ ਵੀ ਨਹੀਂ ਲਾਇਆ। ਆਪਣਾ ਵਕੀਲ ਵੀ ਪੂਰੀ ਬਹਿਸ ਕਰਦਾ ਰਿਹਾ ਤੇ ਉਸਨੇ ਪੁਲਿਸ ਮੁਲਾਜ਼ਮਾਂ ਨੂੰ ਸੱਦ ਕੇ ਬਿਆਨ ਦਵਾਏ। ਹੁਣ ਅਗਲੀ ਤਰੀਕ ਦੋ ਮਹੀਨੇ ਨੂੰ ਪਈ ਹੈ, ਵੇਖੋ ਕੀ ਬਣਦਾ। ਨਿੰਮੋ ਦੀ ਮਾਂ ਉਹਦੇ ਬਾਪੂ ਨੂੰ ਕਹਿੰਦੀ ਹੈ ਕਿ ਨਿੰਮੋ ਦਾ ਜਵਾਕ ਹੋ ਗਿਆ, ਪਰ ਹੁਣ ਕਹਿੰਦੀ ਹੈ ਕਿ ਮੈਂ ਉਸ ਨੂੰ ਅਨਾਥ ਆਸ਼ਰਮ ਨਹੀਂ ਦੇਣਾ, ਮੈਂ ਆਪ ਇਸ ਨੂੰ ਪਾਲਾਂਗੀ।
ਨਿੰਮੋ ਦਾ ਬਾਪੂ ਕਹਿੰਦਾ ਹੈ ਕਿ ਲੈ ਹੁਣ ਜਵਾਕ ਐਵੇਂ ਰੱਖਣਾ ਏ, ਕਿਸੇ ਨੂੰ ਕਿਹੜਾ ਪਤਾ ਏ ਕਿ ਇਹਦੇ ਜਵਾਕ ਹੋਇਆ, ਕੱਲ੍ਹ ਨੂੰ ਕੋਈ ਲੋੜਵੰਦ ਵੇਖ ਕੇ ਲਾਵਾਂ ਦੇ ਦਿਆਂਗੇ, ਐਵੇਂ ਕਿਵੇਂ ਸਾਰੀ ਉਮਰ ਜਵਾਕ ਦੇ ਸਿਰ 'ਤੇ ਬੈਠੀ ਰਹੇਗੀ। ਅੱਜ ਤਾਂ ਭਰਾ ਭਰਜਾਈ ਚੰਗੇ ਨੇ, ਕੱਲ੍ਹ ਨੂੰ ਦੂਜੀ ਵੀ ਆ ਗਈ ਤਾਂ ਭਰਾ ਭਰਜਾਈਆਂ ਦਾ ਕੀ ਪਤਾ ਹੁੰਦਾ, ਚੰਗਾ ਜਾਣਨ ਕਿ ਨਾ, ਸਾਰੀ ਉਮਰ ਕੱਲਿਆਂ ਵੀ ਨਹੀਂ ਲੰਘਦੀ। ਉਹਨੂੰ ਕਹਿ ਐਵੇਂ ਨਾ ਇਸਦਾ ਮੂੰਹ ਕਰ, ਉੱਥੇ ਬਥੇਰੇ ਬੱਚੇ ਪਾਲਦੇ ਨੇ, ਲਿਆ ਅਸੀਂ ਉਹਨੂੰ ਛੱਡ ਆਉਂਦੇ ਹਾਂ। ਨਿੰਮੋ ਦੀ ਮਾਂ ਨੇ ਉਸਨੂੰ ਕਿਹਾ ਕਿ ਤੇਰਾ ਬਾਪੂ ਕਹਿੰਦਾ ਹੈ ਕਿ ਬੱਚੇ ਨੂੰ ਅਨਾਥ ਆਸ਼ਰਮ ਛੱਡ ਆਉਂਦੇ ਹਾਂ, ਤਾਂ ਨਿੰਮੋ ਕਹਿੰਦੀ ਫਿਰ ਮੈਨੂੰ ਵੀ ਇਹਦੇ ਨਾਲ ਹੀ ਅਨਾਥ ਆਸ਼ਰਮ ਛੱਡ ਆਓ, ਤੁਹਾਡੀ ਫਿਕਰ ਮੁੱਕੇ। ਨਿੰਮੋ ਦੇ ਮਾਂ-ਬਾਪ ਦੁਬਾਰਾ ਕੁਝ ਬੋਲਣ ਦੀ ਹਿੰਮਤ ਨਾ ਹੋਈ। ਨਿੰਮੋ ਆਪਣੇ ਬੱਚੇ ਨੂੰ ਪਾਲਣ ਲੱਗੀ। ਹੌਲੀ-ਹੌਲੀ ਸਭ ਨੂੰ ਪਤਾ ਲੱਗ ਗਿਆ ਕਿ ਨਿੰਮੋ ਦੇ ਬੱਚਾ ਹੋਇਆ ਹੈ। ਜਿਸ ਔਰਤ ਨੂੰ ਪਤਾ ਲੱਗੇ ਉਹੀ ਸਵਾਦ ਲੈਣ ਆ ਜਾਣ। ਜਿਹੜੀ ਵੀ ਜਨਾਨੀ ਆਵੇ ਵੰਨ ਸਵੰਨੇ ਬੋਲਣ, ਕੋਈ ਕਹੇ ਤੁਸੀਂ ਸਫਾਈ ਕਰਾ ਦੇਣੀ ਸੀ, ਕੋਈ ਕਹੇ ਕੱਲ੍ਹ ਨੂੰ ਜਵਾਕ ਨੂੰ ਕੀ ਕਹੇਗੀ, ਉਹਦਾ ਪਿਓ ਕੌਣ ਹੈ। ਨਿੰਮੋ ਦੀ ਚਾਚੀ ਕਹਿੰਦੀ, ਨਾਜਾਇਜ਼ ਔਲਾਦ ਨੂੰ ਤਾਂ ਸਾਰੀ ਉਮਰ ਤਾਨੇ ਸੁਣਨੇ ਪੈਂਦੇ ਹਨ, ਨਾਲੇ ਆਪ ਸਾਰੀ ਉਮਰ ਦਾ ਸੱਲ ਲੈ ਕੇ ਬੈਠੀ ਰਹੇਗੀ। ਇੱਕ ਦਿਨ ਨਿੰਮੋ ਅੱਕ ਕੇ ਕਹਿੰਦੀ, ਤੁਸੀਂ ਹਮਦਰਦੀ ਕਰਨ ਆਉਂਦੇ ਹੋ ਜਾਂ ਗੱਲਾਂ ਸੁਣਾਉਣ? ਨਾਜਾਇਜ਼ ਹੋਵੇਗਾ ਪਰ ਮੇਰਾ ਬੱਚਾ ਹੈ, ਕੋਈ ਮਾਂ ਆਪਣੇ ਬੱਚੇ ਨੂੰ ਨਹੀਂ ਛੱਡ ਸਕਦੀ। ਮੇਰੇ ਨਾਲ ਧੱਕਾ ਹੋਇਆ ਹੈ, ਮੈਂ ਕਿਸੇ ਕੋਲ ਆਪ ਜਾ ਕੇ ਨਾਜਾਇਜ਼ ਨਹੀਂ ਜੰਮਿਆ। ਉਹਨਾਂ ਨੂੰ ਤਾਂ ਭੱਜਦਿਆਂ ਨੂੰ ਰਾਹ ਨਾ ਲੱਭਾ। ਜਦੋਂ ਉਹਨਾਂ ਪਿੰਡ ਜਾ ਕੇ ਦੱਸਿਆ ਕਿ ਨਿੰਮੋ ਇਸ ਤਰ੍ਹਾਂ ਬੋਲਦੀ ਹੈ ਤਾਂ ਮੁੜ ਕਿਸੇ ਜਨਾਨੀ ਨੇ ਉਹਨਾਂ ਦੇ ਘਰ ਵੱਲ ਮੂੰਹ ਨਾ ਕੀਤਾ। ਕੋਰਟ ਦੀ ਤਰੀਕ ਦਾ ਦਿਨ ਆਇਆ ਤਾਂ ਨਿੰਮੋ ਕਹਿੰਦੀ, ਮੈਂ ਵੀ ਤਰੀਕ 'ਤੇ ਜਾਵਾਂਗੀ। ਪਹਿਲਾਂ ਉਹ ਕਿਸੇ ਤਰੀਕ 'ਤੇ ਨਹੀਂ ਗਈ ਸੀ। ਉਹਦਾ ਬਾਪੂ ਕਹਿੰਦਾ, ਨਿੰਮੋ ਅੱਗੇ ਤਾਂ ਤੂੰ ਤਾਂ ਜਾਂਦੀ ਨਹੀਂ ਸੀ, ਅੱਜ ਵੀ ਰਹਿਣ ਦੇ, ਜਵਾਕ ਨਾਲ ਖੱਜਲ ਖੁਆਰ ਹੋਵੇਂਗੀ। ਨਿੰਮੋ ਕਹਿੰਦੀ, ਬਾਪੂ ਮੈਂ ਆਪਣਾ ਇਨਸਾਫ ਆਪ ਹੀ ਲਵਾਂਗੀ, ਉਂਝ ਕਦੇ ਕਿਸੇ ਨੂੰ ਇਨਸਾਫ ਨਹੀਂ ਮਿਲਿਆ। ਕੋਰਟ ਵਿੱਚ ਗਏ ਤਾਂ ਉਹਨਾਂ ਪੰਜਾਂ ਮੁੰਡਿਆਂ ਨੂੰ ਵੇਖ ਕੇ ਨਿੰਮੋ ਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ ਸੀ। ਗੁੱਸੇ ਨਾਲ ਉਹਦਾ ਸਾਰਾ ਸਰੀਰ ਕੰਬ ਰਿਹਾ ਸੀ। ਦੋਵੇਂ ਵਕੀਲਾਂ ਨੇ ਆਪਣਾ ਆਪਣਾ ਪੱਖ ਰੱਖਿਆ ਤਾਂ ਮੁਲਜ਼ਮਾਂ ਦਾ ਵਕੀਲ ਕਹਿੰਦਾ ਹੈ ਕਿ ਮੈਂ ਪੀੜਤਾ ਤੋਂ ਕੁਝ ਸਵਾਲ ਪੁੱਛਣਾ ਚਾਹੁੰਦਾ ਹਾਂ। ਨਿੰਮੋ ਦਾ ਮੂੰਹ ਗੁੱਸੇ ਨਾਲ ਲਾਲ ਹੋ ਗਿਆ ਤੇ ਉਹ ਕਟਹਿਰੇ ਵਿੱਚ ਆ ਕੇ ਖੜ੍ਹੀ ਹੋ ਗਈ ਤੇ ਵਕੀਲ ਨੂੰ ਕਹਿੰਦੀ, ਪੁੱਛ, ਕੀ ਪੁੱਛਣਾ ਏ? ਕਿ ਪਹਿਲਾਂ ਮੇਰੇ ਨਾਲ ਬਲਾਤਕਾਰ ਕਿਹਨੇ ਕੀਤਾ ਸੀ? ਮੇਰੇ ਕੱਪੜੇ ਕਿਹਨੇ ਲਾਹੇ ਸੀ? ਸਾਰੇ ਇਕੱਠੇ ਕਰਦੇ ਸਨ ਕਿ ਕੱਲਾ-ਕੱਲਾ ਅੰਦਰ ਆਉਂਦਾ ਸੀ? ਵਕੀਲ ਕਹਿੰਦਾ, ਜੱਜ ਸਾਹਿਬ, ਇਹ ਕੇਸ ਦੀ ਉਲਝਾਉਣ ਦੀ ਕੋਸ਼ਿਸ਼ ਕਰ।
ਜੱਜ ਨੇ ਵਕੀਲ ਨੂੰ ਹੱਥ ਨਾਲ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਤੇ ਨਿੰਮੋ ਨੂੰ ਕਹਿੰਦਾ, ਬੋਲ ਬੇਟਾ, ਤੁਹਾਡੇ ਨਾਲ ਕੀ ਹੋਇਆ ਸੀ? ਮੈਂ ਦੱਸਦੀ ਹਾਂ, ਮੇਰੇ ਕੱਪੜੇ ਸਾਰਿਆਂ ਨੇ ਖਿੱਚ-ਖਿੱਚ ਕੇ ਪਾੜ ਦਿੱਤੇ ਸੀ। ਉਹਨਾਂ ਨੇ ਬਿਨਾਂ ਕਿਸੇ ਸ਼ਰਮ ਤੋਂ ਸਾਰੇ ਇੱਕ ਦੂਜੇ ਦੇ ਸਾਹਮਣੇ ਹੀ ਵਾਰੀ-ਵਾਰੀ ਮੈਨੂੰ ਨੋਚਦੇ ਰਹੇ। ਦੋ ਜਣੇ ਮੇਰੀ ਲੱਤਾਂ ਤੇ ਦੋ ਬਾਹਾਂ ਫੜਦੇ ਸਨ ਤੇ ਇੱਕ ਬੋਲਣ ਤੋਂ ਪਹਿਲਾਂ ਹੀ ਨਿੰਮੋ ਦੀ ਚੀਕ ਨਿਕਲ ਗਈ ਤੇ ਉਹ ਰੋਂਦੀ ਹੋਈ ਕਹਿੰਦੀ ਹੈ, ਤੇ ਜਦੋਂ ਮੇਰੀਆਂ ਚੀਕਾਂ ਨਿਕਲਦੀਆਂ ਸਨ ਉਦੋਂ ਮੇਰੇ ਮੂੰਹ ਵਿੱਚ ਕੱਪੜਾ ਤੁੰਨ ਦਿੰਦੇ ਸਨ। ਜੱਜ ਸਾਹਿਬ, ਆਹ ਬੱਚੇ ਦਾ ਬਾਪ ਕੌਣ ਹੈ? ਮੈਨੂੰ ਨਹੀਂ ਪਤਾ, ਇਹ ਤੁਸੀਂ ਹੀ ਮੈਨੂੰ ਦੱਸੋ। ਤੇ ਨਿੰਮੋ ਰੋਂਦੀ ਹੋਈ ਆਪਣੇ ਬੱਚੇ ਨੂੰ ਲੈ ਕੇ ਉੱਥੇ ਹੀ ਬੈਠ ਗਈ। ਨਿੰਮੋ ਨੂੰ ਪੁਲਿਸ ਮੁਲਾਜ਼ਮਾਂ ਨੇ ਜਾ ਕੇ ਉਠਾਇਆ ਤੇ ਕੁਰਸੀ ਤੇ ਲਿਆ ਕੇ ਬਿਠਾਇਆ। ਉੱਥੇ ਬੈਠੇ ਸਭ ਲੋਕ ਨਿੰਮੋ ਦੀਆਂ ਗੱਲਾਂ ਸੁਣ ਰਹੇ ਸਨ। ਇਹ ਸਭ ਉਸਨੇ ਪਹਿਲਾਂ ਕਿਸੇ ਨੂੰ ਨਹੀਂ ਦੱਸਿਆ ਸੀ, ਪਰ ਜੱਜ ਸਾਹਿਬ ਦੇ ਸਾਹਮਣੇ ਉਹ ਗੁੱਸੇ ਵਿੱਚ ਬੋਲੀ ਗਈ। ਜੱਜ ਸਾਹਿਬ ਕਹਿਣ ਲੱਗੇ ਕਿ ਮੈਨੂੰ ਕਿਸੇ ਵਕੀਲ ਦੀ ਦਲੀਲ ਦੀ ਲੋੜ ਨਹੀਂ ਹੈ, ਇਸ ਕੁੜੀ ਦਾ ਦਰਦ ਸਭ ਕੁਝ ਬਿਆਨ ਕਰ ਰਿਹਾ ਹੈ। ਤੇ ਉਹ ਪੰਜਾਂ ਨੂੰ ਉਮਰ ਕੈਦ ਦੀ ਸਜ਼ਾ ਤੇ ਪੰਜਾਹ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਕਰਦੇ ਹਨ, ਜੋ ਨਿੰਮੋ ਨੂੰ ਆਪਣੇ ਬੱਚੇ ਨੂੰ ਪਾਲਣ ਲਈ ਦਿੱਤੇ ਜਾਣਗੇ। ਨਿੰਮੋ ਨੇ ਹੌਸਲਾ ਕਰ ਸਮਾਜ ਦਾ ਸਾਹਮਣਾ ਕਰ ਆਪਣੇ ਬੱਚੇ ਨੂੰ ਅਪਣਾ ਕੇ ਬੱਚੇ ਤੇ ਆਪਣੇ ਲਈ ਇਨਸਾਫ ਲਿਆ। ਨਿੰਮੋ ਵਰਗੀਆਂ ਪਤਾ ਨਹੀਂ ਕਿੰਨੀਆਂ ਧੀਆਂ ਦੀ ਇੱਜ਼ਤ ਨੂੰ ਇਹੋ ਜਿਹੇ ਵਹਿਸ਼ੀ ਤਾਰ-ਤਾਰ ਕਰਦੇ ਹਨ ਤੇ ਇਹੋ ਜਿਹੀਆਂ ਅਣਵਿਆਹੀਆਂ ਮਾਵਾਂ ਨੂੰ ਸਾਰੀ ਉਮਰ ਸਮਾਜ ਵਿੱਚ ਨਮੋਸ਼ੀ ਝੱਲਣੀ ਪੈਂਦੀ ਹੈ। ਇਹੋ ਜਿਹੇ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਤਾਂ ਜੋ ਧੀਆਂ ਦੀ ਇੱਜ਼ਤ ਨੂੰ ਹੱਥ ਪਾਉਣ ਦੀ ਜੁਰਤ ਨਾ ਕਰਨ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਹਰਜੀਤ ਕੌਰ ਜੀ ਵੱਲੋਂ ਲਿਖੀ ਗਈ ਹੈ। ਧੰਨਵਾਦ।